ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਣਾ ਨਾਮ ਕੀ ਹੈ ਜੀ?
ਜਗੀਰ ਕੌਰ।
ਹਾਂ, ਇਹ ਜਿੱਥੇ ਅਸੀਂ ਖੜੇ ਹਾਂ, ਇਹ ਪਿੰਡ ਦਾ ਨਾਂ ਕੀ ਹੈ?
ਇਹ ਪੁਲ ਕੰਜਰੀ।
ਪੁਲ ਕੰਜਰੀ, ਮੋਰਾਂ ਵਾਲਾ ਪੁਲ ਵੀ ਕਹਿੰਦੇ ਨੇ। ਆਪਣੇ ਪਾਕਿਸਤਾਨ ਕਿਹੜਾ ਪਿੰਡ ਹੈ ਜੀ?
ਛੱਟੀ।
ਅੱਛਾ, ਇਹ ਪਿੰਡ ਨੇੜੇ ਹੀ ਹੈ?
ਆਹ ਕੋਲ ਹੀ ਹੈ।
ਕੋਲ ਹੀ ਹੈ।
ਹਾਂ।
ਤੇ ਤੁਸੀਂ ਇੱਥੇ ਵਿਆਹ ਕੇ ਆਏ ਸੀ ਨਾ?
ਹਾਂ, ਇੱਥੇ 84 ਜਦੋਂ ਦਰਬਾਰ ਸਾਹਿਬ ਅਟੈਕ ਹੋਇਆ, ਉਦੋਂ ਮੇਰਾ ਹਾਂ, ਤੇ ਪਹਿਲਾਂ ਤਾਂ ਮੇਰੇ ਸਹੁਰੇ ਇੱਥੇ ਰਹਿਣ ਵਾਲੇ।
ਉਦੋਂ ਕਰਕੇ ਆਏ ਤੁਸੀਂ? ਤੁਹਾਡੇ ਸਹੁਰੇ ਸਾਹਿਬ ਇੱਥੇ ਦੇ ਰਹਿਣ ਵਾਲੇ?
ਇੱਥੇ ਰਹਿਣ ਵਾਲੇ, ਪਾਕਿਸਤਾਨੋਂ ਉੱਠ ਕੇ ਇੱਥੇ ਬਹਿ ਗਏ। ਹਾਂ।
ਇਸ ਪਿੰਡ ਦੀ ਤੁਸੀਂ ਹੋਰ ਗੱਲ ਦੱਸ ਰਹੇ ਸੀ ਕਿ ਇਸ ਪਿੰਡ ਦੇ 1971 ਦੇ ਵਿੱਚ
71 ਦੇ ਵਿੱਚ ਇਹਨਾਂ ਨੇ ਮੱਲ ਲਿਆ ਸੀ, ਹੁਣ ਜੰਗ ਲੱਗਾ ਨਾ 71 ਦਾ।
ਠੀਕ ਹੈ।
ਤੇ ਪਾਕਿਸਤਾਨ ਵਾਲਿਆਂ ਮੱਲ ਲਿਆ ਸੀ ਆਹ ਪੁਲ 17 ਦੇ।
ਠੀਕ ਹੈ ਜੀ।
ਇੱਥੇ ਚੁਬਾਰਾ ਸੀ।
ਮਤਲਬ ਇਸ ਥਾਂ ਤੇ
ਉਹ ਢਾਹ ਦਿੱਤਾ ਬਾਬਿਆਂ ਨੇ ਹੁਣ। ਉਹ ਚੁਬਾਰਾ ਸੀ, ਉਹ ਚੁਬਾਰੇ ਦੇ ਵਿੱਚ ਤੋਪ ਲੱਗੀ ਸੀ।
ਠੀਕ ਹੈ ਜੀ।
ਉਹਨਾਂ ਨੇ ਲਾਈ ਸੀ, ਮੁਸਲਮਾਨਾਂ ਨੇ।
ਠੀਕ ਹੈ ਜੀ।
ਤੇ ਇਹ ਮੁੜ ਕੇ ਸ਼ਿੰਗਾਰਾ ਜਿਹੜਾ ਨਾ, ਨੌ ਜਣੇ ਸੀ।
ਠੀਕ ਹੈ।
ਇਹ ਫਿਰ ਆਹ ਜਿਹੜੀ ਨਹਿਰ ਡੂੰਘੀ ਬੜੀ ਸੀ।
ਅੱਛਾ, ਇਹ ਪਿੱਛੇ ਨਹਿਰ ਦਾ ਨਾਂ ਹੈ?
ਆਹ ਨਹਿਰ ਸੀ, ਬਹੁਤ ਡੂੰਘੀ ਸੀ, ਹੁਣ ਪੂਰੀ ਗਈ ਹੈ।
ਠੀਕ ਹੈ।
ਤੇ ਪਾਕਿਸਤਾਨ ਸ਼ਾਲਾਬਾਗ 'ਚ ਜਾਂਦੀ ਹੈ।
ਅੱਛਾ, ਜਿਹੜੀ ਇਹ ਨਹਿਰ ਸੀ
ਇਹ ਪਾਕਿਸਤਾਨ ਤੋਂ ਜਾਂਦੀ ਸ਼ਾਲਾਬਾਗ 'ਚ।
ਠੀਕ ਹੈ।
ਹਾਂ, ਉਹ ਫਿਰ ਸ਼ਿੰਗਾਰਾ ਜਿਹੜਾ ਸਹੁੰ ਖਾ ਕੇ ਆਇਆ ਪਿੰਡੋਂ, ਨੌ ਜਣੇ ਨਾਲ ਹੋਰ ਸੀ।
ਠੀਕ ਹੈ ਜੀ।
ਫਿਰ ਨਹਿਰ ਦੇ ਵਿੱਚ ਜੇ ਲੁਕ ਕੇ ਨਾ ਆਏ ਥਾਣੀ, ਉੱਥੇ ਭੱਠਾ ਸੀ, ਕੁਝ ਜਣੇ ਉਹ ਥਾਣੀ ਆਣ ਕੇ, ਫਿਰ ਉਹਨਾਂ ਘੇਰਾ ਪਾ ਲਿਆ।
ਠੀਕ ਹੈ।
ਤੇ ਗਨ ਜਿਹੜੀ ਉੱਧਰ ਨੂੰ ਚੱਲਣ ਡਈ, ਉਹਨੇ ਸ਼ਿੰਗਾਰੇ ਨੇ ਫੜ ਕੇ ਤੇ ਐਂ ਕਰ ਦਿੱਤੀ, ਹੱਥ ਵੀ ਸੜ ਗਏ।
ਠੀਕ ਹੈ।
ਤੇ ਦੋ ਮੁਸਲਮਾਨ ਅੰਦਰ ਲੁਕੇ।
ਠੀਕ ਹੈ।
ਉਹਨਾਂ ਗਰਨੇਡ ਮਾਰ ਦਿੱਤਾ।
ਠੀਕ ਹੈ।
ਨਾਲ ਹੀ ਆਪ ਵਿਚਾਰੇ ਮਰ ਗਏ ਤੇ ਨਾਲ ਇਹਨਾਂ ਨੂੰ ਨੌ ਜਣੇ ਸ਼ਹੀਦ ਹੋ ਗਏ।
ਮਤਲਬ ਨੌਵਾਂ ਸ਼ਹੀਦਾਂ ਦੀ ਜਗ੍ਹਾ
ਨੌਵਾਂ ਦੀ ਸ਼ਹੀਦਾਂ ਦੀ ਯਾਦਗਾਰ ਬਣੀ ਆ, ਅਸੀਂ ਨਾਂ ਵੀ ਲਿਖੇ ਉਹਨਾਂ ਦੀਆਂ ਫੱਟੀਆਂ। ਤੇ ਜਿਹਨੇ ਪੁਲ ਛਡਾਇਆ ਨਾ, ਉਹਦੀ ਵੱਖਰੀ ਯਾਦਗਾਰ ਬਣੀ ਹੈ।
ਠੀਕ ਹੈ ਜੀ।
ਉਹ ਤਰ੍ਹਾਂ ਬੋਹੜ ਦੇ ਥੱਲੇ ਮੋਰਚਾ ਬਣਿਆ ਉੱਥੇ ਸ਼ਿੰਗਾਰਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ।
ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ।
ਉਹਨਾਂ ਦਾ 17 ਤਰੀਕ ਨੂੰ ਸ਼ਹੀਦ ਹੋਏ ਸੀ, 17 ਤਰੀਕ ਨੂੰ।
17 ਕਿਹੜੀ ਤਰੀਕ?
17, ਅੱਜ ਪੋਹ ਜਾਂਦੀ ਹੈ।
ਪੋਹ ਦੇ ਵਿੱਚ।
ਪੋਹ ਦੇ ਮਹੀਨੇ।
17 ਤਰੀਕ ਜਿਹੜੀ ਪੋਹ, ਉਹਦੇ ਵਿੱਚ।
ਹਾਂ, ਪੋਹ। ਉਹਦੇ ਵਿੱਚ ਸ਼ਹੀਦ ਹੋਏ, ਪੋਹ ਦੀ ਲੜਾਈ ਲੱਗੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। 17 ਪੋਹ ਨੂੰ ਜੇ ਕਿਤੇ ਮੌਕਾ ਮੇਲ ਬਣਿਆ ਤੇ ਦਰਸ਼ਨ ਕਰਾਂਗੇ ਉਹਨਾਂ ਸ਼ਹੀਦਾਂ ਦੀਆਂ ਥਾਵਾਂ ਦੇ ਵੀ। ਥਾਵਾਂ ਤਾਂ ਅਸੀਂ ਵੇਖ ਲੈਂਦੇ ਹਾਂ।
ਵੇਖ ਲਓ, ਕੋਈ ਨਹੀਂ ਡੱਕਦਾ।
ਨਹੀਂ, ਤੇ ਥਾਵਾਂ ਦੇਖ ਲੈਂਦੇ ਹਾਂ।
ਹਾਂਜੀ।
ਪਰ ਉਹ ਜਿਹੜਾ ਮੇਲਾ, ਜਿਹੜਾ ਦਿਨ ਮਨਾਇਆ ਜਾਂਦਾ,
ਉਹ 17 ਤਰੀਕ ਨੂੰ, ਪੋਹ ਦੀ 17 ਤਰੀਕ ਨੂੰ, ਅੰਗਰੇਜ਼ੀ ਪਤਾ ਕਿਹੜਾ ਮਹੀਨਾ ਆਉਂਦਾ।
शहीदों की चिताओं पर, शहीदों की चिताओं पर लगेंगे हर बरस मेले, शहीदों की चिताओं पर लगेंगे हर बरस मेले, वतन पे मर मिटने वालों का यही नामो निशां होगा। ਇਹ ਪਵਿੱਤਰ ਸਥਾਨ ਸ਼ਹੀਦਾਂ ਦੇ ਖੂਨ ਦੇ ਨਾਲ ਸਿੰਚਿਆ ਹੋਇਆ ਹੈ। ਬੇਸ਼ੱਕ 1971 ਦੀ ਭਾਰਤ ਪਾਕ ਜੰਗ ਸਮੇਂ ਭਾਰਤੀ ਫੌਜ ਵੱਲੋਂ ਪਾਕਿਸਤਾਨ ਦਾ ਬਹੁਤ ਸਾਰਾ ਖੇਤਰ ਕਬਜ਼ੇ ਵਿੱਚ ਕਰ ਲਿਆ, ਪਰ ਇਹ ਸਥਾਨ ਪਾਕਿਸਤਾਨੀ ਫੌਜ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ। 17 ਅਤੇ 18 ਦਸੰਬਰ ਨੂੰ ਦੋ ਸਿੱਖਾਂ ਨੇ ਪੁਲ ਕੰਜਰੀ ਪਿੰਡ ਤੇ ਹਮਲਾ ਕੀਤਾ ਤੇ ਮੁੜ ਕਬਜ਼ਾ ਕਰ ਲਿਆ। ਇਹ ਹਨ ਉਹਨਾਂ ਸੂਰਬੀਰਾਂ ਦੇ ਸਦੀਆਂ ਤੱਕ ਚਮਕਦੇ ਨਾਮ। ਸੂਰਾ ਸੋ ਪਹਿਚਾਨੀਐ ਜੁ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂੰ ਨਾ ਛਾੜੇ ਖੇਤ। ਦੇਸ਼ ਦੀਆਂ ਹੱਦਾਂ ਦੇ ਰਖਵਾਲੇ, ਜੋ ਅੱਜ ਵੀ ਇਸ ਦੇਸ਼ ਦੀ ਮਿੱਟੀ ਵਿੱਚ ਮਿਲ ਕੇ ਦੇਸ਼ ਦੀ ਰੱਖਿਆ ਕਰ ਰਹੇ ਹਨ। ਲਾਂਸ ਨਾਇਕ ਸ਼ਿੰਗਾਰਾ ਸਿੰਘ। ਅਤੇ ਉਹਨਾਂ ਦੇ ਸ਼ਹੀਦਾਂ ਦੀ ਯਾਦ ਵਿੱਚ ਬਣਿਆ ਇਹ ਪਵਿੱਤਰ ਸਥਾਨ ਸਦੀਆਂ ਤੱਕ ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਨੂੰ ਯਾਦ ਰੱਖਿਆ ਜਾਏਗਾ। ਯੁੱਧ ਦਾ ਨਤੀਜਾ ਹਮੇਸ਼ਾ ਮਾਨਵਤਾ ਲਈ ਮਾੜਾ ਹੁੰਦਾ ਹੈ, ਫਿਰ ਵੀ ਆਪਣੇ ਦੇਸ਼ ਦੀ ਸੁਰੱਖਿਆ। ਗੁਰੂ ਗੋਬਿੰਦ ਸਾਹਿਬ ਹੁਕਮ ਦਿੰਦੇ ਹਨ, ਚੂੰ ਕਰ ਅਜ਼ ਹਮੇ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ।
ਸਭ ਤੋਂ ਪਹਿਲਾਂ ਤੇ ਆਪਣਾ ਸ਼ੁਭ ਨਾਮ ਕੀ ਜੀ?
ਬਾਲ ਸਿੰਘ।
ਬਾਲ ਸਿੰਘ?
ਬਾਲ ਸਿੰਘ।
ਬਾਲ ਸਿੰਘ। ਤੁਸੀਂ ਦੱਸ ਰਹੇ ਸੀ ਕਿ ਜਦੋਂ 1971 ਦੀ ਜਿਹੜੀ ਜੰਗ ਸੀ, ਇਹ ਮੋਰਚੇ ਵਾਲੀ ਥਾਂ ਸੀ ਨਾ?
ਹਾਂ, 1971। ਹਾਂ, ਮੋਰਚਾ ਗੁਰਦੁਆਰੇ ਦੇ ਅੰਦਰ ਆ ਗਿਆ।
ਮਤਲਬ ਇਹ ਗੁਰਦੁਆਰਾ ਸਾਹਿਬ ਦੇ ਠੀਕ ਹੈ ਜੀ।
ਅੰਦਰ ਆ ਗਿਆ। ਇੱਥੇ ਕਰੂਟਾ ਸੀ ਕਿੱਕਰ ਦਾ।
ਅੱਛਾ, ਕਿੱਕਰ ਦਾ ਕਰੂਟਾ ਸੀ। ਤੇ ਕਰੂਟੇ ਦਾ ਮਤਲਬ?
ਹਾਂ?
ਕਰੂਟੇ ਦਾ ਮਤਲਬ?
ਕਿੱਕਰ ਸੀ।
ਕਿੱਕਰ ਸੀ ਇੱਥੇ ਮਤਲਬ।
ਕਿੱਕਰ ਸੀ। ਇਹਦੇ ਮੋਰਚੇ ਦੇ ਵਿੱਚੋਂ ਸੁਰੰਗ ਜਾਂਦੀ।
ਸੁਰੰਗ ਪੱਟੀ ਸੀ ਤੋੜ ਉਹਨਾਂ ਨੇ।
ਸਿੱਧੀ, ਹਾਂ, ਸਿੱਧੀ ਪਾਕਿਸਤਾਨ ਨੂੰ ਜਾਂਦੀ।
ਠੀਕ ਹੈ ਜੀ।
ਇੱਥੇ ਹੋਰ ਵੀ ਸੁਰੰਗਾਂ ਜਿਹੜੀਆਂ ਸਾਰੇ ਬੜੀਆਂ।
ਠੀਕ ਹੈ। ਮਤਲਬ ਇੱਕ ਤਰ੍ਹਾਂ ਕਹਿ ਲਓ ਕਿ ਪਿੱਪਲ ਉਸ ਟਾਈਮ ਦੀ ਯਾਦ ਹੈ, 1971 ਜਿਹੜੀ ਯੁੱਧ ਸੀ ਉਹਦੀ ਯਾਦ ਹੈ।
ਹਾਂ, ਉਸ ਟਾਈਮ ਹਾਂ।
ਮਤਲਬ ਵੀ ਅੱਜ ਤੱਕ ਵੀ ਉਹ ਆਪਣੇ ਅੰਦਰ ਸਭ ਸਮੋਈ ਬੈਠਾ, ਹਾਂ, ਜਿਹੜੀਆਂ ਉਸ ਟਾਈਮ ਗੱਲਾਂ ਬੀਤੀਆਂ ਹੋਣਗੀਆਂ, ਯੁੱਧ ਜੋ ਵਾਪਰਿਆ ਹੋਏਗਾ। ਬਹੁਤ ਬਹੁਤ ਧੰਨਵਾਦ ਜੀ।
ਕਾਸ਼ ਉਹ ਦਿਨ ਆਵੇ ਕਿ ਇਹਨਾਂ ਦੋਨਾਂ ਦੇਸ਼ਾਂ ਦੀਆਂ ਆਪਸੀ ਸਰਹੱਦਾਂ ਮਿਟ ਜਾਣ ਅਤੇ ਜਨਤਾ ਇੱਕ ਦੂਜੇ ਨਾਲ ਮਿਲ ਕੇ ਰਵੇ ਅਤੇ ਇਹ ਮਾਨਵਤਾ ਲਈ ਚਾਨਣ ਮੁਨਾਰਾ ਸਾਬਤ ਹੋਣ।